Petrol Pump ਤੇ ਆਪਣੀ ਪਤਨੀ ਨੂੰ ਭੁੱਲ ਗਿਆ ਬੰਦਾ, ਤਿੰਨ ਸੌ ਕਿਲੋਮੀਟਰ ਜਾ ਕੇ ਆਈ ਪਤਨੀ ਦੀ ਯਾਦ, ਪਿੱਛੇ ਮੁੜ ਕੇ ਦੇਖਿਆ ਤਾਂ ਬੰਦੇ ਦੇ ਉੱਡ ਗਏ ਹੋਸ਼। ਪੂਰਾ ਮਾਮਲਾ ਕਰ ਦੇਵੇਗਾ ਤੁਹਾਨੂੰ ਹੈਰਾਨ। ਅਕਸਰ ਪਤੀ ਪਤਨੀ ਦੇ ਰਿਸ਼ਤੇ ਉੱਤੇ ਕਈ ਮਜ਼ੇਦਾਰ ਜੋਕ ਤੁਸੀਂ ਸੁਣੇ ਹੋਣੇ ਆ, ਪਰ ਇੱਕ ਅਸਲੀਅਤ ਦੇ ਵਿੱਚ ਅਜੀਬੋ ਗਰੀਬ ਕਿੱਸਾ ਹੋਇਆ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਹੈ ਕਿ ਇੱਕ ਪਤੀ ਆਪਣੀ ਪਤਨੀ ਨੂੰ Petrol Pump ਦੇ ਉੱਤੇ ਹੀ ਭੁੱਲ ਗਿਆ। ਜੀ ਹਾਂ, ਸੜਕ ਦੇ ਉੱਤੇ ਕਾਰ ਦੌੜ ਰਹੀ ਸੀ, ਰੇਡੀਓ ਦੇ ਵਿੱਚ ਗੀਤ ਚੱਲ ਰਿਹਾ ਸੀਗਾ, ਪਿੱਛੇ ਧੀ ਪਿਛਲੀ ਸੀਟ ਦੇ ਉੱਤੇ ਆਰਾਮ ਦੇ ਨਾਲ ਸੋ ਰਹੀ ਸੀ ਅਤੇ ਪਤੀ ਵੱਡੀ ਰਾਹਤ ਦੇ ਨਾਲ ਸੋਚ ਰਿਹਾ ਸੀ, ਵਾਹ ਕਿੰਨੀ ਖੂਬਸੂਰਤ ਫੈਮਿਲੀ ਟ੍ਰਿਪ ਹੈ। ਪਰ ਅਚਾਨਕ ਹੀ ਉਸਦੇ ਹੋਸ਼ ਉੱਡ ਗਏ ਕਿਉਂਕਿ ਉਸ ਨੂੰ ਯਾਦ ਆਇਆ ਕਿ ਗੱਡੀ ਦੇ ਵਿੱਚ ਤਾਂ ਉਸਦੀ ਪਤਨੀ ਤਾਂ ਹੈ ਹੀ ਨਹੀਂ। ਇਹ ਵਾਕਈ ਹੈ ਇੱਕ ਸਾਹਿਬ ਹੈ, ਦੱਸ ਦਈਏ ਕਿ ਜੋ ਕਿ ਮੋਰਕੋ ਦੀਆਂ ਛੁੱਟੀਆਂ ਦੇ ਉੱਤੇ ਜਾਂਦੇ ਹੋਏ ਆਪਣੀ ਪਤਨੀ ਨੂੰ Petrol Pump ਦੇ ਉੱਤੇ ਹੀ ਛੱਡ ਆਇਆ ਤੇ ਇਹ ਗੱਲ ਉਸਨੂੰ ਉਦੋਂ ਸਮਝ ਆਈ ਜਦੋਂ ਉਹ ਤਿੰਨ ਸੌ ਕਿਲੋਮੀਟਰ ਦੂਰ ਨਿਕਲ ਚੁੱਕਿਆ ਸੀਗਾ। ਤੇ ਹੁਣ ਅੱਗੇ ਜੋ ਹੋਇਆ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਤੁਹਾਨੂੰ ਵੀ ਚੱਕਰ ਪੈ ਜਾਣਗੇ ਕਿ ਆਖਿਰ ਪਤਨੀ ਨੂੰ ਕਿਵੇਂ ਭੁੱਲ ਗਿਆ। ਠੀਕ ਹੈ, ਪਰ ਹੱਦ ਤਾਂ ਉਦੋਂ ਹੋ ਗਈ, ਇਹ ਸ਼ਖਸ ਹੀ ਭੁੱਲ ਗਿਆ ਕਿ ਉਹ ਆਪਣੀ ਪਤਨੀ ਨੂੰ ਕਿਹੜੇ Petrol Pump ਦੇ ਉੱਤੇ ਭੁੱਲਿਆ ਸੀਗਾ। ਛੁੱਟੀਆਂ ਮਨਾਉਣ ਜਾ ਰਿਹਾ ਸੀਗਾ ਪੂਰਾ ਪਰਿਵਾਰ। Paris ਦਾ ਇੱਕ ਆਦਮੀ ਹੈ, ਆਪਣੀ ਪਤਨੀ ਅਤੇ ਧੀ ਦੇ ਨਾਲ ਛੁੱਟੀਆਂ ਮਨਾਉਣ ਮੋਰਕੋ ਜਾ ਰਿਹਾ ਸੀਗਾ ਤੇ ਸਭ ਕੁਝ ਠੀਕ ਚੱਲ ਰਿਹਾ ਸੀਗਾ, ਪਰ ਰਾਹ ਦੇ ਵਿੱਚ ਇੱਕ ਅਜਿਹਾ ਵਾਕਿਆ ਵਾਪਰਿਆ, ਇੱਕ ਅਜਿਹਾ ਘਟਨਾ ਵਾਪਰੀ ਹੈ ਜੋ ਕਿ ਹਰ ਕਿਸੇ ਨੂੰ ਹੈਰਾਨ ਕਰ ਸਕਦੀ ਹੈ। ਸ਼ਾਇਦ ਤੁਸੀਂ ਵੀ ਹੈਰਾਨ ਹੋਵੋਗੇ ਇਹ ਗੱਲ ਸੁਣ ਕੇ। ਪੰਜ ਜੁਲਾਈ ਦੀ ਸਵੇਰ ਲਗਭਗ ਸਾਢੇ ਚਾਰ ਵਜੇ ਦੀ ਗੱਲ ਹੈ ਜਦੋਂ ਰਸਤੇ ਦੇ ਵਿੱਚ ਉਹਨਾਂ ਨੇ ਇੱਕ Petrol Pump ਦੇ ਉੱਤੇ ਗੱਡੀ ਰੋਕੀ ਹੈ। ਥੋੜ੍ਹੀ ਦੇਰ ਠਹਿਰ ਕੇ ਉਹ ਅੱਗੇ ਚਲੇ ਪਏ, ਪਰ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਆਪਣੀ ਪਤਨੀ ਨੂੰ ਉੱਥੇ ਹੀ ਛੱਡ ਆਇਆ ਹੈ। ਉਹ ਆਦਮੀ ਗੱਡੀ ਚਲਾਉਂਦਾ ਰਿਹਾ, ਲਗਭਗ ਤਿੰਨ ਸੌ ਕਿਲੋਮੀਟਰ ਦੂਰ ਜਾ ਕੇ ਉਸ ਨੂੰ ਅਹਿਸਾਸ ਹੋਇਆ ਕਿ ਕਾਰ ਦੇ ਵਿੱਚ ਪਤਨੀ ਤਾਂ ਹੈ ਹੀ ਨਹੀਂ। ਘਬਰਾ ਕੇ ਉਸਨੇ ਤੁਰੰਤ ਐਮਰਜੈਂਸੀ ਨੰਬਰ ਦੇ ਉੱਤੇ ਫੋਨ ਕੀਤਾ। ਜਦੋਂ ਪੁਲਿਸ ਨੇ ਪੁੱਛਿਆ ਕਿ ਉਹ ਕਿਹੜੇ Petrol Pump ਦੇ ਉੱਤੇ ਰੁਕੇ ਸਨ ਤਾਂ ਉਸਨੂੰ ਇਹ ਵੀ ਯਾਦ ਨਹੀਂ ਸੀ ਕਿ ਉਹ ਕਿਹੜੇ Petrol Pump ਦੇ ਉੱਤੇ ਆਪਣੀ ਪਤਨੀ ਨੂੰ ਛੱਡ ਕੇ ਆਇਆ। ਹੁਣ ਦੱਸ ਦਈਏ ਕਿ ਉਸ ਆਦਮੀ ਦੀ ਪਰੇਸ਼ਾਨੀ ਹੋਰ ਵੱਧ ਗਈ ਕਿਉਂਕਿ ਉਸਦੀ ਉਹਨਾਂ ਦੀ ਜਿਹੜੀ ਕਿ ਧੀ ਸੀਗੀ ਜੋ ਕਾਰ ਦੇ ਵਿੱਚ ਸੋ ਰਹੀ ਸੀ, ਤਾਂ ਉਹ ਉਸਨੂੰ ਵੀ ਕੁਝ ਨਹੀਂ ਪਤਾ ਸੀਗਾ। ਪੁਲਿਸ ਨੇ ਪੂਰੇ ਰਸਤੇ ਦੇ ਪੈਟਰੋਲ ਪੰਪਾਂ ਦੀ ਜਾਂਚ ਕੀਤੀ, ਚੈੱਕ ਕੀਤੇ, ਪਰ ਔਰਤ ਦਾ ਕੋਈ ਪਤਾ ਨਹੀਂ ਲੱਗਿਆ। ਕੁਝ ਲੋਕਾਂ ਨੂੰ ਸ਼ੱਕ ਹੋਇਆ ਕਿ ਸ਼ਾਇਦ ਆਦਮੀ ਨੇ ਜਾਣਬੁੱਝ ਕੇ ਆਪਣੀ ਪਤਨੀ ਨੂੰ ਛੱਡਿਆ ਹੋਵੇ, ਪਰ ਆਖਰਕਾਰ ਮੋਬਾਈਲ ਨੈਟਵਰਕ ਦੀ ਮਦਦ ਦੇ ਨਾਲ ਔਰਤ ਦਾ ਫੋਨ ਟਰੈਕ ਕੀਤਾ ਗਿਆ ਤੇ ਉਹ ਦੱਸ ਦਈਏ ਕਿ ਮੋਟਰਵੇ ਦੇ ਇੱਕ ਸਰਵਿਸ ਸਟੇਸ਼ਨ ਦੇ ਉੱਤੇ ਮਿਲੀ ਜਿੱਥੋਂ ਉਸਦਾ ਪਤੀ ਉਸਨੂੰ ਭੁੱਲ ਆਇਆ ਸੀਗਾ। ਉਹ ਔਰਤ ਸਵੇਰੇ ਸਾਢੇ ਚਾਰ ਵਜੇ ਤੋਂ ਉੱਥੇ ਹੀ ਬੈਠੀ ਆਪਣੇ ਪਤੀ ਅਤੇ ਆਪਣੀ ਧੀ ਦੀ ਉਡੀਕ ਕਰ ਰਹੀ ਸੀਗੀ। ਜਾਂਚ ਦੇ ਮਗਰੋਂ ਪੁਲਿਸ ਨੂੰ ਯਕੀਨ ਹੋ ਗਿਆ ਕਿ ਇਹ ਇੱਕ ਗਲਤ ਸੀਗਾ, ਗਲਤਫਹਿਮੀ ਸੀ।
ਕੋਈ ਸਾਜ਼ਿਸ਼ ਨਹੀਂ ਸੀ। ਫਿਰ ਪਤੀ, ਪਤਨੀ ਅਤੇ ਧੀ ਨੂੰ ਮੁੜ ਮਿਲਾਇਆ ਗਿਆ ਤੇ ਉਹਨਾਂ ਨੂੰ ਆਪਣੀ ਛੁੱਟੀਆਂ ਦੀ ਯਾਤਰਾ ਜਾਰੀ ਰੱਖਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਇਹ ਅਜੀਬੋ ਗਰੀਬ ਕਹਾਣੀ ਆਖਿਰ ਅਸਲੀਅਤ ਦੇ ਵਿੱਚ ਵੀ ਹੈਗੀ ਹੈ। ਇੱਕ ਜਿਵੇਂ ਕਹਿ ਸਕਦੇ ਹਾਂ, ਇੱਕ ਵਾਕਿਆ ਵਾਪਰਿਆ, ਇੱਕ ਘਟਨਾ ਹੀ ਵਾਪਰੀ ਹੈ ਕਿ ਪਤੀ ਛੁੱਟੀਆਂ ਦੇ ਮਨਾਉਣ ਦੇ ਲਈ ਆਪਣੇ ਪਰਿਵਾਰ ਦੇ ਸਮੇਤ ਗੱਡੀ ਦੇ ਵਿੱਚ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਉਹ ਪੈਟਰੋਲ ਭਰਾਉਣ ਲਈ ਰੁਕਿਆ ਤੇ ਉੱਥੇ ਆਪਣੀ ਪਤਨੀ ਨੂੰ ਭੁੱਲ ਕੇ ਕਰੀਬ ਤਿੰਨ ਸੌ ਕਿਲੋਮੀਟਰ ਉਹ ਅੱਗੇ ਚਲਾ ਗਿਆ ਤੇ ਅੱਗੇ ਜਾਂਦੇ ਜਾਂਦੇ ਉਸ ਨੂੰ ਯਾਦ ਆਇਆ ਕਿ ਉਸ ਦੀ ਪਤਨੀ ਤਾਂ ਗੱਡੀ ਦੇ ਵਿੱਚ ਹੈ ਹੀ ਨਹੀਂ। ਜਦੋਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਵੀ ਹੈਰਾਨ ਰਹਿ ਗਿਆ ਤੇ ਉਹ ਪਰੇਸ਼ਾਨੀ ਦੇ ਵਿੱਚ ਆ ਗਿਆ, ਚਿੰਤਿਤ ਹੋ ਗਿਆ ਕਿ ਉਸ ਦੀ ਪਤਨੀ ਕਿੱਥੇ ਰਹਿ ਗਈ ਹੈ। ਤਾਂ ਉਸ ਨੂੰ ਯਾਦ ਆਇਆ ਕਿ Petrol Pump ਤੇ ਛੱਡ ਆਇਆ ਤੇ ਸਭ ਤੋਂ ਅਜੀਬ ਤੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਉਸ ਨੂੰ Petrol Pump ਦਾ ਨਾਮ ਵੀ ਨਹੀਂ ਪਤਾ, ਕਿਹੜਾ Petrol Pump ਤੇ ਉਹ ਛੱਡ ਕੇ ਆਇਆ ਸੀਗਾ ਉਹ ਵੀ ਨਹੀਂ ਪਤਾ। ਫਿਰ ਪੁਲਿਸ ਨੂੰ ਕਾਲ ਕੀਤਾ ਤੇ ਪੁਲਿਸ ਨੇ ਅ, ਮੋਬਾਈਲ ਟਰੈਕ ਕੀਤਾ, ਨੈਟਵਰਕ ਟਰੈਕ ਕੀਤਾ, ਉਸ ਤੋਂ ਬਾਅਦ ਉਹਨਾਂ ਦੀ ਪਤਨੀ ਤੇ ਪਰਿਵਾਰ ਮਿਲਾਇਆ। ਤੁਹਾਡਾ ਇਸ ਕਹਾਣੀ ਨੂੰ ਲੈ ਕੇ ਕੀ ਕੁਝ ਕਹਿਣਾ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।